ਵੀ ਆਹ ਝੋਟੀ ਨੇ ਨਾ ਨੀਲੀ ਰਾਵੀ ਦੀ ਨੇ ਤੀਜਾ ਵੀ ਜਿਹੜਾ ਹੈਗਾ ਨਾ, ਉਹ ਦੇਖ ਲਓ ਹੁਣ ਤੁਸੀਂ, ਪੂਰਾ ਵਧੀਆ ਲੇਵਾ।
ਆਪਾਂ ਸਤਾਰਾਂ ਲੀਟਰ ਚੋਇਆ ਬਈ।
ਦੂਜੇ ਸੂਏ?
ਬਿਲਕੁਲ ਹਾਂਜੀ। ਉਹ ਲਾਈਵ ਵਾਸਤੇ ਉਹ ਕਹਿੰਦੇ ਵੀ ਕਿੰਨੇ ਦੇ ਦੁੱਧ ਤੇ, ਮੈਂ ਕਿਹਾ ਸਤਾਰਾਂ ਲੀਟਰ ਤੇ, ਤੇ ਉਹ ਕਹਿੰਦੇ ਵੀ ਲਾਈਵ ਕਰ ਦਈਏ ਆਪਾਂ।
ਠੀਕ ਹੈ।
ਉਹ ਘਰੇ ਮਾਤਾ ਨਾਲ ਗੱਲ ਕਰੀ, ਉਹ ਕਹਿੰਦੇ ਟੋਕ ਟੂਕ ਦਾ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਰਵਿੰਦਰ ਕੋਲੇ ਪਹੁੰਚੇ ਹੋਏ ਆਂਗੇ ਤੇ ਬਾਈ ਰਵਿੰਦਰ ਕੋਲੇ ਨਾ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਸੋਹਣੀ ਸੁਨੱਖੀ ਝੋਟੀ ਦਿਖਾਉਣੀ ਆ ਮਿੱਤਰੋ। ਤੇ ਜਿਹੜੇ ਇਧਰਲੇ ਪਾਸੇ ਨਾ ਘਰੇ ਹੋਰ ਪਸ਼ੂ ਰੱਖੇ ਹੋਏ ਆ, ਉਹਨਾਂ ਦੀ ਵੀ ਆਪਾਂ ਤੁਹਾਨੂੰ ਨਾ ਨਿਗਾਹ ਮਰਵਾ ਦਈਏ। ਤੇ ਇੱਕ ਜਿਹੜੀ ਆਹ ਆ ਗਈ ਕਰਮ ਵਾਲੀ ਝੋਟੀ ਜਿਹੜੀ ਹੈਗੀ ਨਾ, ਇਹ ਵੀ ਬਾਈ ਕੋਲੇ ਸੂਣ ਵਾਲੀ ਆ ਤੇ ਇਹ ਵੀ ਸੋਹਣੀ ਸੁਨੱਖੀ ਝੋਟੀ ਆ। ਇਹ ਝੋਟੀ ਦੀ ਵੀ ਆਪਾਂ ਡਿਟੇਲ ਬਾਈ ਤੋਂ ਲੈ ਲਾਂਗੇ, ਪਰ ਇਹ ਜਿਹੜੀ ਹੈਗੀ ਨਾ ਵੇਚਣੀ ਨਹੀਂ ਹੈਗੀ। ਤੇ ਜਿਹੜੀ ਵੇਚਣੀ ਹੈ ਝੋਟੀ ਜਿਹੜੀ ਆਹ ਆ ਗਈ ਨੀਲੀ ਰਾਵੀ ਦੀ ਮਿੱਤਰੋ, ਇਹਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਤੁਹਾਨੂੰ ਆਹ ਮੱਝ ਚੰਗੀ ਲੱਗੀ, ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰਿਓ ਤੇ ਨਸਲ ਵਾਲਾ ਪਾਸਾ ਜਿਹੜਾ ਇਹਦਾ ਹੈਗਾ ਹਨਾ, ਕਿਵੇਂ ਲੱਗਿਆ ਦੱਸਿਓ ਜ਼ਰੂਰ। ਬਾਕੀ ਇਹਦੀਆਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ, ਉਹ ਸਾਰੀਆਂ ਨਿਸ਼ਾਨੀਆਂ ਇਹ ਪੂਰੀਆਂ ਕਰਦੀ ਆ। ਤੇ ਬਾਕੀ ਤਾਂ ਜਾਣਕਾਰੀ ਆ ਜਾਓ ਆਪਾਂ ਬਾਈ ਰਵਿੰਦਰ ਤੋਂ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਰਵਿੰਦਰ ਸਿੰਘ ਹੈ ਬਾਈ ਜੀ।
ਠੀਕ ਆ। ਤੇ ਆਪਣਾ ਪਿੰਡ ਆ ਗਿਆ ਜਿਹੜਾ?
ਪਿੰਡ ਕਰਮਗੜ੍ਹ ਔਤਾਂ ਵਾਲੀ ਜੀ, ਜ਼ਿਲ੍ਹਾ ਮਾਨਸਾ ਜੀ।
ਕਰਮਗੜ੍ਹ ਔਤਾਂ ਵਾਲੀ, ਜ਼ਿਲ੍ਹਾ ਮਾਨਸਾ। ਮਾਨਸਾ ਤੋਂ ਹੋਊਗਾ ਮੈਨੂੰ ਐ ਲੱਗਦਾ ਵੀ ਇਹ ਤੇਰਾਂ ਚੌਦਾਂ ਕਿਲੋਮੀਟਰ ਤੇ ਤਲਵੰਡੀ ਸਾਬੋ ਤੋਂ ਵੀਹ ਕਿਲੋਮੀਟਰ, ਹਨਾ।
ਤੇਰਾਂ ਚੌਦਾਂ ਕਿਲੋਮੀਟਰ, ਵੀਹ ਬਾਈ ਕਿਲੋਮੀਟਰ। ਹਾਂਜੀ
ਤੇ ਰਵਿੰਦਰ ਬਾਈ, ਵੈਸੇ ਤਾਂ ਜੇ ਆਪਾਂ ਗੱਲ ਕਰ ਲਈਏ ਵੀ ਦਿੱਕਤ ਪੈਂਦੀ ਨਹੀਂ ਹੁੰਦੀ ਇਹ ਜਿਹਾ ਚੰਗਾ ਨਾਗ ਵੇਚਣ ਦੀ, ਹਨਾ। ਦਿੱਕਤ ਮੈਨੂੰ ਤਾਂ ਚਲੋ ਪਤਾ, ਤੇ ਆਪਾਂ ਦਰਸ਼ਕਾਂ ਨੂੰ ਵੀ ਦੱਸ ਦਈਏ ਵੀ ਬਾਈ ਜੌਬ ਕਰਦੇ ਹੋ ਫਿਰ ਪੁਲਿਸ ਦੇ ਵਿੱਚ?
ਹਾਂਜੀ ਹਾਂਜੀ ਮੈਂ ਪੰਜਾਬ ਪੁਲਿਸ ਦੇ ਵਿੱਚ ਬਾਈ।
ਠੀਕ ਹੈ, ਪੰਜਾਬ ਪੁਲਿਸ ਚ ਆ ਗਏ।
ਹਾਂਜੀ
ਠੀਕ ਹੈ। ਤੇ ਫਿਰ ਹੁਣ ਜਿਹੜਾ ਇਹ ਦਿੱਕਤ ਤਾਂ ਹੀ ਆਉਂਦੀ ਆਪਾਂ ਨੂੰ ਪਸ਼ੂ ਸਾਂਭਣ ਦੀ?
ਬਸ ਹਾਂ ਬਾਈ, ਹੁਣ ਡਿਊਟੀ ਦੇ ਕਰਕੇ ਨਾ ਵੀ ਮਜਬੂਰੀ ਹੋ ਗਈ ਵੇਚਣ ਦੀ। ਸ਼ੌਂਕ ਬਹੁਤ ਸੀਗਾ, ਬਹੁਤ ਸ਼ੌਂਕ ਨਾਲ ਲੈਤੀ ਸੀਗੀ, ਹੁਣ ਮਜਬੂਰੀ ਡਿਊਟੀ ਕਰਕੇ ਆ ਬਾਈ, ਨਾ ਕੇਅਰ ਨਹੀਂ ਹੁੰਦੀ।
ਠੀਕ ਹੈ, ਕੇਅਰ ਨਹੀਂ ਹੁੰਦੀ।
ਦੋ ਪਸ਼ੂ ਹੁਣੇ ਸੂਣ ਵਾਲੇ, ਝੋਟੀ ਹੋ ਗਈ, ਇੱਕ ਮੱਝ ਹੋ ਗਈ, ਇੱਕ ਸਾਡੇ ਕੋਲੇ ਗਾਂ ਸੱਜਰ ਸੂਈ ਹੈ ਜੀ।
ਸੱਜਰ ਸੂਈ ਗਾਂ।
ਤੇ ਬੱਚੇ ਪੜ੍ਹਦੇ ਆ, ਉਹਨਾਂ ਦੀਆਂ ਟਿਊਸ਼ਨਾਂ ਵਗੈਰਾ ਦੇ ਘਰੇ ਪੜ੍ਹਾਉਣ ਦਾ ਟਾਈਮ ਨਹੀਂ ਮਿਲਦਾ ਬਾਈ ਇਹਨੂੰ ਸਾਂਭਣ ਦਾ ਬਿਲਕੁਲ ਵੀ। ਤੇ ਵੇਚਣ ਨੂੰ ਬਿਲਕੁਲ ਦਿਲ ਨਹੀਂ ਕਰਦਾ, ਪਰ ਮਜਬੂਰੀ ਆ ਬਾਈ, ਕੰਮ ਵਾਲਾ ਕੋਈ ਬੰਦਾ ਮਿਲਦਾ ਨਹੀਂ।
ਸਹੀ ਗੱਲ ਆ, ਮਜਬੂਰੀ ਹੈ, ਸਹੀ ਗੱਲ ਆ। ਦੇਖੋ, ਜਦੋਂ ਬੰਦਾ ਜੌਬ ਕਰਦਾ ਹੋਵੇ ਨਾ, ਉਹਦੀਆਂ ਹੋਰ ਟੈਨਸ਼ਨਾਂ ਜੌਬ ਵਾਲੀਆਂ ਹੀ ਬਹੁਤ ਹੋ ਜਾਂਦੀਆਂ, ਹਨਾ।
ਬਿਲਕੁਲ ਬਾਈ, ਬਿਲਕੁਲ।
ਤੇ ਉਧਰੋਂ ਤੁਸੀਂ ਮਾਤਾ ਜੀ ਦਾ ਦੱਸਿਆ ਸੀਗਾ ਵੀ ਭਾਈ ਮਾਤਾ ਜੀ ਦਾ ਵੀ ਜਿਹੜਾ ਹੈਗਾ ਮਤਲਬ ਆਪਰੇਸ਼ਨ ਹੋ ਗਿਆ ਮੋਢੇ ਦਾ, ਹਨਾ।
ਉਹ ਬਜ਼ੁਰਗ ਨੇ, ਹਾਂਜੀ ਹਾਂਜੀ
ਤੇ ਬਈ ਰਵਿੰਦਰ, ਫਿਰ ਇਹਦੀ ਆਪਾਂ ਡਿਟੇਲ ਲੈ ਲਈਏ। ਚਲੋ ਪਿਛਲੇ ਸੂਏ ਦਾ ਤਾਂ ਇਹਦਾ ਕੱਟਾ ਹੈਗਾ, ਹਨਾ, ਉਹ ਆਪਾਂ ਦਿਖਾਇਆ ਨਹੀਂ, ਇੱਧਰ ਖੜਾ ਹੈਗਾ।
ਹਾਂਜੀ ਬਾਈ,
ਤੇ ਹੁਣ ਇਹ ਕਿੰਨਵਾਂ ਸੂਆ ਸੂੰਦੀ ਝੋਟੀ?
ਹਾਂਜੀ ਹਾਂਜੀ ਅੰਦਰ। ਹੁਣ ਇਹਨੇ ਬਾਈ ਤੀਜੇ ਸੂਆ ਹਫ਼ਤੇ ਤੱਕ ਸੂਣਾ, ਤੀਜੇ ਸੂਏ ਸੂਣਾ।
ਤੀਜੇ ਸੂਏ ਸੂਣਾ।
ਹਾਂਜੀ,
ਤੇ ਪਹਿਲੇ ਸੂਏ ਲੈ ਕੇ ਆਇਆ ਸੀ ਬਾਈ ਤੂੰ?
ਪਹਿਲੇ ਸੂਏ ਲੈ ਕੇ ਆਏ ਸੀ ਬਾਈ।
ਠੀਕ ਆ।
ਹਾਂਜੀ,
ਤੇ ਬਾਈ ਦੂਜੇ ਸੂਏ ਦਾ ਤਾਂ ਚਲੋ ਮਗਰ ਕੱਟਾ, ਉਹ ਵੀ ਸ਼ਹਿਨਸ਼ਾਹ ਦਾ।
ਸ਼ਹਿਨਸ਼ਾਹ ਬੋਲਦਾ ਹੈ।
ਤੇ ਹੁਣ ਕਿਹੜੇ ਬੁੱਲ ਤੋਂ ਗੱਭਣਾ ਇਹ?
ਹੁਣ ਵੀ ਬਾਈ ਇਹ ਸ਼ਹਿਨਸ਼ਾਹ ਤੋਂ ਹੀ ਗੱਭਣ।
ਸ਼ਹਿਨਸ਼ਾਹ ਤੋਂ, ਬਾਦਲ ਕਿਆਲੇ ਤੋਂ।
ਹਾਂਜੀ, ਬਾਦਲ ਕਹਿੰਦੇ
ਤੇ ਬਾਈ ਫਿਰ ਇਹ ਦੂਜੇ ਸੂਏ ਦਾ ਜਿਹੜਾ ਤੁਸੀਂ ਚੋਇਆ ਹੋਇਆ ਸਹੀ ਸਹੀ ਦੁੱਧ ਜਿਹੜਾ?
ਆਪਾਂ ਸਤਾਰਾਂ ਲੀਟਰ ਚੋਇਆ ਬਾਈ।
ਦੂਜੇ ਸੂਏ।
ਬਿਲਕੁਲ ਹਾਂਜੀ।
ਤੇ ਹੁਣ ਤੀਜੇ ਸੂਏ ਵਾਸਤੇ ਮਤਲਬ ਜਿਹੜੀ ਹੈਗੀ ਆ ਹਫਤਾ ਬਾਕੀ ਆ, ਤੇ ਹੁਣ ਕਿੰਨਾ ਦੁੱਧ ਆਪਾਂ ਮਤਲਬ ਵੀ ਆਸ ਲਾਉਣੇ ਆ ਵੀ ਇਹ ਤੋਂ?
ਉਮੀਦ ਤਾਂ ਬਾਈ ਜੀ ਦੇਖੋ ਵੱਧਦੀ ਹੁੰਦੀ ਆ, ਪਰ ਆਪਾਂ ਸਤਾਰਾਂ ਲੀਟਰ ਜਿਵੇਂ ਚੋਇਆ ਪਿਛਲੇ ਵਾਰੀ, ਕਿ ਆਪਾਂ ਨੂੰ ਉਮੀਦ ਹੈ ਵੀ ਸਤਾਰਾਂ ਤੋਂ ਪਲੱਸ ਕਰੂਗੀ।
ਠੀਕ ਹੈ,
ਕਿੰਨਾ ਕਰੂਗੀ ਉਹ ਉਹਨਾਂ ਪ੍ਰਮਾਤਮਾ ਨੂੰ ਪਤਾ, ਗਰਭ 'ਚ ਆਪਾਂ ਨੂੰ ਕੁਝ ਨਹੀਂ ਕਹਿ ਸਕਦੇ, ਪਰ ਵਧਣ ਦੀ ਉਮੀਦ ਜ਼ਰੂਰ ਆ।
ਠੀਕ ਹੈ।
ਤੇ ਬਾਈ ਫਿਰ ਮੰਨ ਕੇ ਚੱਲ ਗਏ ਵੀ ਆਪਾਂ ਦੇਖੋ ਮਤਲਬ ਉਹ ਤਾਂ ਕੰਮ ਹੈ ਨਹੀਂ ਆਪਣਾ ਹਨਾ, ਵੀ ਸਤਾਰਾਂ ਚਵਾ ਵੀ ਦੇਵਾਂਗੇ ਜੀ ਕੋਈ?
ਬਿਲਕੁਲ ਬਾਈ, ਜੇ ਹਾਂ ਸੂੰਦੀ ਆ, ਸੂਣ ਤੋਂ ਬਾਅਦ ਕੋਈ ਆਪਣਾ ਸੌਦਾ ਬਣਦਾ ਤਾਂ ਉਹ ਗਾਰੰਟੀ ਹੋਊਗੀ ਬਾਈ।
ਹਾਂ,
ਦਸ ਬਾਰਾਂ ਦਿਨ 'ਚ ਇਹ ਪੀਕ ਫੜ ਲੈਂਦੀ ਆ, ਮੈਂ ਦੇਖਿਆ ਪਿਛਲੇ ਸੂਏ ਦਸਵੇਂ ਬਾਰ੍ਹਵੇਂ ਦਿਨ ਇਹ ਪੀਕ ਤੇ ਹੁੰਦੀ ਆ।
ਅੱਛਾ, ਮਤਲਬ ਦਸਵੇਂ ਬਾਰ੍ਹਵੇਂ ਦਿਨ
ਹਾਂ, ਮੈਂ ਸਤਾਰਾਂ ਲੀਟਰ ਚੋਇਆ ਬਈ, ਆਪ ਮਿਣ ਕੇ ਦੇਖਿਆ ਲੀਟਰਾਂ 'ਚ।
ਲੀਟਰਾਂ ਚ
ਹਾਂ, ਕਿਲੋਆਂ ਆਪਾਂ ਕਹਿੰਦੇ ਨਹੀਂ, ਮੈਂ ਦਸ ਲੀਟਰ ਚੋ ਆਪ ਦੇਖਿਆ, ਮੈਂ ਕੱਢਿਆ ਗਾ।
ਕੱਢਿਆ ਹੈਗਾ।
ਹਾਂਜੀ ਹਾਂ, ਚੋ ਕੋਈ ਮਰਜ਼ੀ ਲਵੇ ਬੰਦਾ, ਬੁੜੀ ਕੋਈ ਇਦਾਂ ਦੀ ਨਹੀਂ।
ਠੀਕ ਆ ਰਵਿੰਦਰ।
ਬਾਕੀ ਜਦੋਂ ਬਈ ਖੜੀ ਆ, ਜਦੋਂ ਇਹਨੂੰ ਚੋਣਾ ਤਾਂ ਇਹ ਪੈਰ ਨਹੀਂ ਪੱਟਦੀ ਜਿੰਨਾ ਚਿਰ ਆਪਾਂ ਬਾਲਟੀ ਲੈ ਕੇ ਖੜੇ ਨਹੀਂ ਹੁੰਦੇ।
ਹਾਂ, ਤੇ ਰਵਿੰਦਰ ਇੱਕ ਗੱਲ ਰਹਿ ਗਈ ਬਈ, ਇਹ ਆਪ ਕਿਹੜੀ ਮਤਲਬ ਉਹਦੀ ਹੈਗੀ?
ਆਪ ਆਪਾਂ ਨੂੰ ਬਈ ਉਹਨਾਂ ਨੇ ਲਾਹੌਰੀ ਦੀ ਕਹਿ ਕੇ ਦਿੱਤੀ ਆ, ਆਪਾਂ ਉਹਦੀ ਗਾਰੰਟੀ ਨਹੀਂ ਲੈਂਦੇ, ਆਪਾਂ ਨੂੰ ਉਹਨਾਂ ਨੇ ਲਾਹੌਰੀ ਦੀ ਕਿਹਾ, ਆਪਾਂ ਨੂੰ ਲਾਹੌਰੀ ਦੀ ਕਹਿ ਕੇ ਦਿੱਤੀ।
ਆਪਾਂ ਨੂੰ ਲਾਹੌਰੀ ਦੀ ਕਹਿ ਕੇ। ਯਾਰ ਜਿਹੜੀ ਤੇਰੀ ਝੋਟੀ ਹੈ ਦੇਖੋ, ਉਹ ਤਾਂ ਹੈਗਾ ਸੋਹਣੀ ਸੁਨੱਖੀ ਪੂਰੀ।
ਠੀਕ ਹੈ ਜੀ।
ਤੇ ਹੁਣ ਆਪਾਂ ਤੋਰ ਕੇ ਦਿਖਾ ਦਈਏ ਫਿਰ, ਤੋਰ ਬਾਈ ਕਰਾਂ ਖੋਲ ਕਰਾਂ।
ਹਾਂਜੀ ਬਾਈ ਜ਼ਰੂਰ।
ਬਾਕੀ ਸ਼ਾਰਟ ਸ਼ੂਟ ਵਿੱਚ ਲਾਏ ਹੋਏ ਆ ਮਿੱਤਰੋ। ਤੇ ਹੁਣ ਤੁਸੀਂ ਆਹ ਦੇਖੋ, ਇਹਦੀਆਂ ਅੱਖਾਂ ਦੇਖ ਲਓ, ਐਨ ਯਾਰ ਪਿਓਰ ਨੀਲੀ ਰਾਵੀ ਝੋਟੀ ਆ। ਤੇ ਕੱਟ ਵੀ ਦੇਖ ਲਓ, ਕਰਮ ਵਾਲੀ ਨਾ ਅੱਧੇ ਸਿਰ ਦੇ ਵਿੱਚ ਜਿਹੜੀਆਂ ਹੈਗੀਆਂ ਨਿਸ਼ਾਨੀਆਂ ਪਵਾਈ ਬੈਠੀ ਆ। ਤੇ ਟੇਢਾ ਕੱਟ ਦੇਖ ਲਓ, ਤੇ ਚਾਰੇ ਪੈਰ ਚਿੱਟੇ ਆ। ਇੱਕ ਤੁਹਾਨੂੰ ਪੈਰ ਘੱਟ ਚਿੱਟਾ ਦਿਖਾਈ ਦਿੰਦਾ ਉਹ, ਪਰ ਉਹਦੀਆਂ ਥਿੰਬਲਾਂ ਵੀ ਹੈਗੀਆਂ। ਤੇ ਆਹ ਦੇਖ ਲਓ ਹੁਣ ਨਗੀਨਾ ਜਿਹੜਾ ਅੱਜ ਦੀ ਵੀਡੀਓ ਦਾ ਆਪਾਂ ਤੁਹਾਨੂੰ ਦਿਖਾ ਦਈਏ ਵੀ ਆਹ ਝੋਟੀ ਨੇ ਨਾ ਨੀਲੀ ਰਾਵੀ ਦੀ ਨੇ ਤੀਜਾ ਸੂਆ ਸੂਣਾ ਮਿੱਤਰੋ, ਸੂਣ ਦਾ ਹਫਤਾ ਬਾਕੀ ਆ ਹੁਣ। ਹੁਣ ਤੁਸੀਂ ਚੈੱਕ ਕਰ ਲਓ, ਸ਼ਾਹ ਵਧੀਆ ਰੰਗ ਵੀ ਜਿਹੜਾ ਹੈਗਾ ਨਾ ਇਹਦਾ, ਜਿਹੜਾ ਕਾਲਾ ਰੰਗ ਆ ਉਹ ਵੀ ਪੂਰਾ ਸ਼ਾਹ ਕਾਲਾ ਰੰਗ ਆ। ਤੇ ਚਾਰੀਆਂ ਨਿਸ਼ਾਨੀਆਂ ਜਿਹੜੀਆਂ ਉਹ ਦੇਖ ਲਓ। ਰਵਿੰਦਰ ਭਾਈ ਖੜਾਈ ਕਰਾਂ ਇੱਕ ਮਿੰਟ ਬਾਅਦ ਆਪਾਂ ਮਾੜਾ ਜਿਹਾ ਨਾ ਇਹ ਲੇਵਾ ਦਿਖਾ ਦਈਏ। ਕਰਮ ਵਾਲੀ ਦਾ ਲੇਵਾ ਵੀ ਜਿਹੜਾ ਹੈਗਾ ਨਾ ਪੂਰਾ ਸਾਫ ਸੁਥਰਾ। ਇਹ ਇੱਕ ਥਣ ਵੀ ਜਿਹੜਾ ਹੈਗਾ ਨਾ ਉਹ ਦੇਖ ਲਓ ਹੁਣ ਤੁਸੀਂ, ਪੂਰਾ ਵਧੀਆ ਲੇਵਾ ਦਿਖਾਇਆ ਮੱਝ ਨੇ। ਤੇ ਇੱਕ ਥਣ ਚਿੱਟਾ ਤੇ ਤਿੰਨ ਆ ਗਏ ਕਾਲੇ। ਰਵਿੰਦਰ ਬਾਈ ਇਹ ਆਹ ਦਿਖਾ ਦਈਏ ਆਪਾਂ ਲੇਵੇ ਦੀ ਬਣਤਰ ਹਨਾ। ਇਹ ਇਧਰੋਂ ਮੈਂ ਮਾੜਾ ਜਿਹਾ ਨਾ ਤਾਂ ਥੋੜਾ ਜਿਹਾ ਡਰਦਾ ਕਈ ਵਾਰੀ। ਹੁਣ ਉਧਰ ਆਹ ਦੇਖ, ਸਹੀ ਗੱਲ ਹੈ।
ਇਹ ਘਰੇ ਕੋਈ ਆਉਂਦਾ ਨਹੀਂ ਤਾਂ ਕਰਕੇ ਬਾਈ ਪਸ਼ੂ ਡਰ ਜਾਂਦੇ ਆ।
ਲੈ ਹੁਣ ਤੁਸੀਂ ਨਾ ਥਣ ਲੇਵਾ ਚੈੱਕ ਕਰ ਲਓ। ਕਈ ਭਰਾ ਕਹਿ ਦਿੰਦੇ ਆ ਵੀ ਹਾਂ ਭਾਈ ਬਾਹਲਾ ਟਾਈਮ ਲਾ ਦਿੰਦੇ ਵੀਡੀਓ ਬਣਾਉਣ ਲੱਗੇ, ਪਰ ਯਾਰ ਜਿੰਨੀ ਕਿਸੇ ਕੋਲੇ ਮਤਲਬ ਕਲੀਅਰ ਕੱਟ ਜਿਹੜੀ ਹੈਗੀ ਆ ਜਾਣਕਾਰੀ ਵਗ ਜੂ ਨਾ, ਫਿਰ ਉਹ ਸੌਖਾ ਹੋ ਜਾਂਦਾ ਰਵਿੰਦਰ ਬਾਈ ਅਗਲੇ ਨੂੰ।
ਹਾਂਜੀ ਬਾਈ, ਇੱਕ ਤਾਂ ਇਹਦਾ ਵੀ ਇਹ ਆ ਵੀ ਜਦੋਂ ਸੂਣ ਤੋਂ ਪਿਛਲੀ ਵਾਰੀ ਮੈਂ ਦੇਖਿਆ, ਪਿਛਲੇ ਸਾਲ ਜੋ ਸੂਈ ਆ ਇਹ ਸ਼ਾਮ ਨੂੰ, ਇਹ ਸਾਢੇ ਅੱਠ ਵਜੇ ਰਾਤ ਨੂੰ ਸੂਈ ਆ ਤੇ ਬਾਰਾਂ ਵਜੇ ਇਹਨੇ ਸਮਾਰ ਕੇ ਸਾਨੂੰ ਦਿਖਾਇਆ ਸੀ ਰੰਗ ਆਪਦਾ ਵੀ ਹਾਂ ਕਿਵੇਂ ਤਿਆਰ ਹੋਈ ਆ।
ਹਾਂ ਹਾਂ ਹਾਂ,
ਉਸੇ ਦਿਨ ਮਤਲਬ ਕਿ ਬਾਰਾਂ ਵਜੇ ਦਿਨੇ ਤੇ ਰਾਤ ਨੂੰ ਇਹ ਸਾਢੇ ਅੱਠ, ਅੱਠ ਪੱਚੀ ਤੇ ਸੂੰਦੀ ਹੈ, ਮਤਲਬ ਕਿ ਤਿਆਰ ਇਹ ਜਮਾ ਮੌਕੇ ਤੇ ਹੁੰਦੀ ਹੈ।
ਅੱਛਾ, ਮੌਕੇ ਤੇ
ਹਾਂਜੀ, ਲੇਵਾ ਆਪਾਂ ਹੁਣ ਬੜਿਆਈ ਨਹੀਂ ਕਰਦੇ, ਉਹ ਆਪਾਂ ਦੇਖਾਂਗੇ ਮੂਹਰੇ ਜਦੋਂ ਸੂਗੀ ਤੁਹਾਨੂੰ ਦਿਖਾਵਾਂਗੇ।
ਠੀਕ ਆ।
ਹਾਂਜੀ,
ਅੱਛਾ, ਕੋਈ ਪਿਛਲੇ ਸਾਲ ਦੀ ਕੋਈ ਵੀਡੀਓ ਤਾਂ ਨਹੀਂ ਹੈਗੀ ਆਪਣੇ ਕੋਲ?
ਨਹੀਂ ਪਿਛਲੇ ਸਾਲ ਦੀ ਕੋਈ ਉਹ ਇੱਕ ਵਾਰੀ ਹੋਈ ਸੀ ਗੱਲ ਬਾਈ ਅਮਨ ਨਾਲ, ਤੇ ਉਹ ਲਾਈਵ ਵਾਸਤੇ ਉਹ ਕਹਿੰਦੇ ਵੀ ਕਿੰਨੇ ਦੇ ਦੁੱਧ ਤੇ, ਮੈਂ ਕਿਹਾ ਸਤਾਰਾਂ ਲੀਟਰ ਤੇ, ਤੇ ਉਹ ਕਹਿੰਦੇ ਵੀ ਲਾਈਵ ਕਰਦੀ ਆ ਆਪਾਂ।
ਹਾਂ, ਠੀਕ ਹੈ,
ਉਹ ਘਰੇ ਮਾਤਾ ਨਾਲ ਗੱਲ ਕਰੀ, ਉਹ ਕਹਿੰਦੇ ਟੋਕ ਟੂਕ ਦਾ ਤਾਂ ਕਰਕੇ ਵਹਿਮ ਹੋ ਜਾਂਦਾ ਲੇਡੀਜ਼ ਨੂੰ, ਉਹ ਫਿਰ ਅਸੀਂ ਚੁਆਈ ਨਹੀਂ ਕਰਵਾਈ ਸੀ।
ਠੀਕ ਹੈ, ਸਹੀ ਗੱਲ ਆ।
ਹਾਂਜੀ
ਨਹੀਂ ਬਾਈ ਹੁਣ ਫਿਰ ਇਹ ਜਿਹੜੀ ਆਪਾਂ ਮਤਲਬ ਜਿਹੜਾ ਇਹਦਾ ਰੇਟ ਕਰਤਾ, ਰੇਟ ਕਿੰਨਾ ਕਰਤਾ?
ਹਾਂਜੀ, ਰੇਟ ਇਹਦਾ ਵੀ ਆਪਾਂ ਦੋ ਚਾਲੀ ਮੁੱਲ ਕਰਦੇ ਹਾਂ, ਦੋ ਲੱਖ ਚਾਲੀ ਹਜ਼ਾਰ, ਪਰ ਮਾਨਤਾ ਨਹੀਂ ਹੋਊਗਾ ਬਾਈ ਜੀ ਇਹਦੇ ਵਿੱਚੋਂ।
ਦੇਣੀ ਦੇਣੀ ਲੈਣੀ ਜਮਾ? ਅੱਛਾ ਠੀਕ ਆ।
ਹਾਂਜੀ ਹਾਂਜੀ,
ਚਲੋ ਵੀ ਇਹ ਜਿਹੜਾ ਹੈਗਾ ਬਾਈ ਨੇ ਜਿਹੜਾ ਰੇਟ ਕੀਤਾ, ਚਲੋ ਬਹੁਤ ਬਹੁਤ ਧੰਨਵਾਦ ਤੇਰਾ ਜਿਹੜਾ ਤੂੰ ਰੇਟ ਵੀਡੀਓ 'ਚ ਹੀ ਕਰਤਾ ਹਨਾ,
ਨਹੀਂ ਨਹੀਂ ਬਾਈ, ਆਪਾਂ ਦੇਣੀ ਆਪਾਂ ਇਹਦੇ ਵਿੱਚ ਕੋਈ ਓਲਾ ਹੀ ਰੱਖਣਾ ਨਾ ਵੀ ਜਿੰਨੀਆਂ ਇਹਦੀਆਂ ਮੈਨੂੰ ਖੂਬੀਆਂ ਦੀਂਦੀਆਂ ਉਹਦੇ ਮੁਤਾਬਕ ਇਹ ਰੇਟ ਬਿਲਕੁਲ ਜਾਇਜ਼ ਆ।
ਓਲਾ ਨਹੀਂ ਰੱਖਣਾ। ਠੀਕ ਹੈ,
ਇਹਦੇ ਵਿੱਚ ਮੈਂ ਕੋਈ ਵਪਾਰੀਆਂ ਵਾਲੀ ਗੱਲ ਨਹੀਂ ਕਰਨੀ ਵੀ ਮੈਂ ਵੱਧ ਮੰਗ ਕੇ ਮੈਂ ਇੱਥੇ ਐਂ ਕਰ ਦੂੰਗਾ। ਜਿੰਨੀਆਂ ਇਹ 'ਚ ਮੈਨੂੰ ਖੂਬੀਆਂ ਲੱਗਦੀਆਂ ਹੈਗੀਆਂ ਉਹਦੇ ਅਕੋਰਡਿੰਗ ਇਹ ਮੁੱਲ ਬਿਲਕੁਲ ਜਾਇਜ਼ ਆ ਬਾਈ।
ਹਾਂ ਠੀਕ ਹੈ।
ਹਾਂਜੀ
ਨਹੀਂ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਮੈਂ ਦੁਬਾਰੇ ਫੇਰ ਕਹਿੰਦਾ ਵੀ ਰੇਟ ਵੀਡੀਓ 'ਚ ਹੀ ਕਰਤਾ। ਅੱਛਾ ਬਈ, ਨੰਬਰ ਦੀ ਗੱਲ ਕਰੀਏ, ਆਪਣਾ ਨੰਬਰ ਕਿਹੜਾ ਚੱਲਦਾ?
ਨੰਬਰ ਮੇਰੇ ਕੋਲ ਬਈ ਅਠਾਨਵੇਂ ਇੱਕ ਸਤਵੰਜਾ ਉਨਾਸੀ ਤਿੰਨ ਸੌ ਇਕਾਹਠ।
ਠੀਕ ਆ।
ਇਸੇ ਤੇ ਮੇਰਾ WhatsApp ਚੱਲਦਾ ਹੀ ਮੇਰਾ ਨੰਬਰ ਹੈ।
ਠੀਕ ਆ ਬਈ। ਅੱਛਾ ਬਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਰਵਿੰਦਰ, ਤੇ ਰਵਿੰਦਰ ਦੀ ਆਪਾਂ ਤੁਹਾਨੂੰ ਝੋਟੀ ਜਿਹੜੀ ਹੈਗੀ ਆ ਉਹ ਵੀ ਦਿਖਾਤੀ ਹਨਾ। ਤੇ ਪਰ ਲਾਸਟ ਦੇ ਉੱਤੇ ਜਿਹੜਾ ਹੈਗਾ ਮੈਂ ਇਸੇ ਇੱਕ ਝੋਟੀ ਦਾ ਜਿਹੜਾ ਹੈਗਾ ਨਾ ਕੱਟਾ ਉਹ ਦਿਖਾਉਣੋਂ ਕੰਨੀਓ ਰਹਿ ਗਿਆ। ਤੇ ਇਹ ਜਿਹੜਾ ਕੱਟਾ ਦੇਖ ਲਓ ਵੀ ਆਪਾਂ ਐਂਡ ਤੇ ਦਿਖਾਉਣ ਲੱਗੇ ਆ, ਆਹ ਕੱਟਾ ਅੰਦਰ ਖੜਾ ਰਹਿ ਗਿਆ। ਇਹ ਤੇਰਾਂ ਕੁ ਮਹੀਨਿਆਂ ਦਾ ਜਿਹੜਾ ਹੈਗਾ ਕੱਟਾ ਮਿੱਤਰੋ, ਇਹ ਪਿਛਲੇ ਸੂਏ ਦਾ ਜਿਹੜਾ ਆ ਗਿਆ। ਤੇ ਇਹ ਛੇਵੇਂ ਨੰਬਰ ਤੇ ਰਿਹਾ ਬਈ
ਛੇਵੇਂ ਨੰਬਰ ਤੇ ਧਨੌਲੇ ਮੇਲੇ 'ਚ ਛੇਵੇਂ ਨੰਬਰ ਤੇ ਬਈ ਜੀ,
ਇਹ ਧਨੌਲੇ ਮੇਲੇ ਤੋਂ ਛੇਵੇਂ ਨੰਬਰ ਤੇ।
ਛੇਵੀਂ ਪੋਜੀਸ਼ਨ ਸੀ। ਇਹਦੇ ਵਿੱਚ ਥੋੜੀ ਮਿਸਟੇਕ ਹੋ ਗਈ। ਇਹ ਤਿੰਨ ਮਹੀਨੇ ਤੇ ਬਾਰਾਂ ਦਿਨਾਂ ਦਾ ਸੀ ਬਾਈ। ਕੰਪੀਟੀਸ਼ਨ ਦੇ ਵਿੱਚ ਕਹਿੰਦੇ ਵੀ ਤਿੰਨ ਮਹੀਨਿਆਂ ਦੇ ਵਿੱਚ ਲੜ ਸਕਦਾ ਸੀ, ਪਰ ਮੈਂ ਛੇ ਮਹੀਨਿਆਂ ਦੇ ਵਿੱਚ ਲੜਾਉਣ ਕਰਕੇ ਮੈਨੂੰ ਨੌਲੇਜ ਨਹੀਂ ਸੀ। ਮੈਂ ਪਹਿਲੀ ਵਾਰੀ ਮੇਲੇ ਤੇ ਗਿਆ ਸੀ ਲੈ ਕੇ, ਉਦੋਂ ਇਹਦਾ ਛੇਵਾਂ ਨੰਬਰ ਬਾਈ ਜੀ ਆਇਆ।
ਅੱਛਾ,
ਆਪਣੇ ਕੋਲ ਸਰਟੀਫਿਕੇਟ ਵੀ ਬਕਾਇਦਾ ਹੈਗਾ।
ਠੀਕ ਆ ਗੱਲ।
ਹਾਂਜੀ, ਧਨੌਲੇ ਮੇਲੇ ਤੇ ਲਾਸਟ ਈਅਰ ਛੇਵੇਂ ਨੰਬਰ ਤੇ ਆਇਆ।
ਛੇਵੇਂ ਨੰਬਰ ਤੇ ਰਿਹਾ।
ਹਾਂਜੀ, ਇਹ ਸ਼ਹਿਨਸ਼ਾਹ ਦਾ ਜੀ।
ਇਹ ਵੀ ਸ਼ਹਿਨਸ਼ਾਹ ਦਾ ਹੀ ਆ ਗਿਆ। ਠੀਕ ਆ।
ਹਾਂਜੀ।
ਲਓ ਵੀ ਇਹ ਜਿਹੜਾ ਹੈਗਾ ਅਸੀਂ ਦੋਨੇ ਭਰਾਵਾਂ ਨੇ ਗਲਤੀ ਕਰ ਲਈ ਸੀ ਇੱਕ ਵੀ ਜਿਹੜਾ ਕੱਟਾ ਦਿਖਾਉਣੋਂ ਕੰਨੀਓ ਰਹਿ ਗਿਆ ਸੀ, ਤੇ ਬਾਕੀ ਦੇ ਪਸ਼ੂ ਵੀ ਆਪਾਂ ਤੁਹਾਨੂੰ ਦਿਖਾਤੇ। ਤੇ ਕਿਵੇਂ ਲੱਗੇ ਬਾਈ ਦੀ ਜਿਹੜੀ ਆਹ ਝੋਟੀ, ਦੱਸਿਓ ਫਿਰ।